ਹਾਂਜੀ ਦੋਸਤੋ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਰਾਜਵੀਰ ਕੌਰ ਨੂੰ ਤਾਂ ਸਾਰੇ ਜਾਣਦੇ ਹੀ ਹੋਵੋਗੇ, ਜੋ ਕਿ ਇੰਸਟਾਗ੍ਰਾਮ ਤੇ ਬਹੁਤ ਜ਼ਿਆਦਾ ਫੇਮਸ ਆ ਇਹ ਕੁੜੀ। ਅਤੇ ਦੋਸਤੋ, ਇਹਨਾਂ ਦਾ ਕੁਝ ਹੀ ਟਾਈਮ ਪਹਿਲਾਂ ਹੀ ਵਿਆਹ ਹੋਇਆ ਸੀ, ਜਿਸ ਦੀਆਂ ਤਸਵੀਰਾਂ ਤੁਸੀਂ ਤੇ ਵੀਡੀਓਜ਼ ਰਾਜਵੀਰ ਕੌਰ ਨੇ ਸ਼ੇਅਰ ਕੀਤੀ ਸੀ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਆਪਣੇ ਹਸਬੈਂਡ ਦੇ ਨਾਲ। ਤੇ ਦੋਸਤੋ, ਹੁਣ ਰਾਜਵੀਰ ਕੌਰ ਤੇ ਦੁੱਖਾਂ ਦਾ ਪਹਾੜ ਡਿੱਗ ਚੁੱਕਿਆ ਹੈ। ਦੋਸਤੋ, ਰਾਜਵੀਰ ਕੌਰ ਕਹਿੰਦੀ ਹੈ ਵੀ ਉਸ ਦਾ ਸਹੁਰਾ ਪਰਿਵਾਰ ਉਸ ਨੂੰ ਘਰੇ ਨਹੀਂ ਰੱਖਣਾ ਚਾਹੁੰਦਾ, ਨਾ ਹੀ ਉਸ ਦੇ ਬੱਚੇ ਨੂੰ ਤੇ ਨਾ ਹੀ ਰਾਜਵੀਰ ਕੌਰ ਨੂੰ। ਤੇ ਇਸ ਗੱਲ ਵਿੱਚ ਕਿੰਨੀ ਸੱਚਾਈ ਹੈ, ਦੇਖੋ ਰਾਜਵੀਰ ਕੌਰ ਨੇ ਇਹ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਸਟੋਰੀ ਸ਼ੇਅਰ ਕੀਤੀ ਸੀ ਤੇ ਤੁਹਾਨੂੰ ਦੱਸ ਕੇ ਸੁਣਾਉਂਦੇ ਆ ਵੀ ਰਾਜਵੀਰ ਕੌਰ ਨੇ ਦੇਖੋ ਕੀ ਕਿਹਾ ਸਟੋਰੀ ਦੇ ਵਿੱਚ। ਅੱਜ ਇੱਕ ਮੰਥ ਹੋ ਗਿਆ ਇਸ ਇਨਸਾਨ ਦੀਆਂ ਤੇ ਇਸ ਦੇ ਘਰਦਿਆਂ ਦੀਆਂ ਗੱਲਾਂ ਸੁਣਦੇ, ਕਿ ਅੱਜ ਗੱਲ ਕਰਦੇ ਆਂ, ਕੱਲ੍ਹ ਗੱਲ ਕਰਦੇ ਆਂ, ਤੇ ਅੱਜ ਇਸ ਇਨਸਾਨ ਗੱਲ ਕਰਨ ਆਇਆ ਸੀ ਮੇਰੇ ਘਰ। ਇਸ ਬੰਦੇ ਨੇ ਮੈਨੂੰ ਆਹ ਗੱਲ ਕਹੀ ਆ ਕਿ ਮੈਂ ਨਹੀਂ ਰਹਿਣਾ ਤੇਰੇ ਨਾਲ, ਇਹ ਬੱਚੇ ਦਾ ਵੀ ਅਬੋਰਸ਼ਨ ਕਰਵਾ ਦੇ। ਜਦੋਂ ਇਹ ਬੱਚਾ ਰੱਖਣਾ ਸੀ ਉਦੋਂ ਇਹਦੇ ਘਰਦਿਆਂ ਨੇ ਹੀ ਕਿਹਾ ਅਸੀਂ ਰੱਖਣਾ ਤੈਨੂੰ ਵੀ ਤੇ ਬੱਚੇ ਨੂੰ ਵੀ, ਤੇ ਅੱਜ ਮੈਨੂੰ ਇਸ ਹਾਲਾਤ ਦੇ ਵਿੱਚ ਘਰੋਂ ਕੱਢ ਦਿੱਤਾ ਇਹਨੇ ਸਾਰਿਆਂ ਨੇ। ਹੁਣ ਜਦੋਂ ਇਹਦੇ ਘਰਦਿਆਂ ਨੂੰ ਫੋਨ ਕਰਕੇ ਗੱਲ ਕਰੋ, ਇਹ ਕਹਿੰਦੇ ਅਸੀਂ ਤਾਂ ਆਪਣਾ ਮੁੰਡਾ ਬੇਦਖਲ ਕੀਤਾ, ਅਸੀਂ ਨਹੀਂ ਆਉਣਾ ਇਹਦੇ ਮਗਰ। ਜਦੋਂ ਇਹਦੀ ਗੱਲ ਹੋ ਜਾਵੇ ਉਦੋਂ ਬੇਦਖਲ ਕੀਤਾ। ਉਦੋਂ ਇਹ ਘਰੇ ਰਹਿੰਦਾ। ਇਹਦੇ ਘਰਦੇ ਵੀ ਮਿਲ ਕੇ ਸਾਰੇ ਮੈਨੂੰ ਪਾਗਲ ਬਣਾ ਰਹੇ ਨੇ। ਇੱਕ ਮੰਥ ਤੋਂ ਮੇਰੀ ਸਾਰੀ ਜ਼ਿੰਦਗੀ ਖਰਾਬ ਕਰਕੇ ਅੱਜ ਕਹਿੰਦੇ ਅਸੀਂ ਨਹੀਂ ਇਹਦੇ ਮਗਰ ਆਉਂਦੇ, ਅਸੀਂ ਬੇਦਖਲ ਕੀਤਾ ਵਾ। ਬਹੁਤ ਟਾਈਮ ਤੋਂ ਸੁਸਾਈਡ ਕਰਨ ਦਾ ਸੋਚਿਆ ਸੀ, ਪਰ ਆਪਣੇ ਬੱਚੇ ਕਰਕੇ ਚੁੱਪ ਕਰਕੇ ਬੈਠ ਜਾਂਦੀ ਸੀ ਕਿ ਕੋਈ ਨਾ ਇੱਕ ਨਾ ਇੱਕ ਦਿਨ ਇਹਨੇ ਆਪ ਹੀ ਲੈ ਜਾਣਾ ਆਪਣੇ ਘਰ। ਉਸ ਟਾਈਮ ਵੀ ਉਮੀਦ ਨਹੀਂ ਛੱਡੀ ਸੀ ਮੈਂ, ਪਰ ਅੱਜ ਇਸ ਬੰਦੇ ਨੇ ਮੇਰੇ ਮੂੰਹ ਤੇ ਆ ਕੇ ਆਹ ਗੱਲ ਕਹੀ ਕਿ ਮੈਂ ਨਹੀਂ ਰੱਖਣਾ ਰੱਖ ਸਕਦਾ ਤੈਨੂੰ। ਮਤਲਬ ਇਸ ਬੰਦੇ ਨੇ ਉਹ ਕੁੜੀ ਨਾਲ ਹੀ ਵਿਆਹ ਕਰਵਾਉਣਾ, ਹੋਰ ਕੋਈ ਗੱਲ ਨਹੀਂ ਆ। ਬਿਨਾਂ ਮੇਰੀ ਕਿਸੇ ਗਲਤੀ ਤੋਂ ਮੈਨੂੰ ਬਲੇਮ ਕਰਕੇ ਘਰੋਂ ਇਸ ਲਈ ਕੱਢਿਆ ਇਹਨੇ ਤੇ ਇਹਦੇ ਘਰਦਿਆਂ ਨੇ ਕਿ ਅਸੀਂ ਹੁਣ ਹੋਰ ਕਿਤੇ ਵਿਆਹ ਕਰ ਦਿਆਂ। ਜੋ ਇਹਨੇ ਕੁੜੀ ਦੇਖੀ ਸੀ ਉਹਨਾਂ ਵਿਆਹ ਕਰਨ ਲਈ ਮੇਰੇ ਨਾਲ ਆਹ ਸਭ ਕੁਝ ਕੀਤਾ। ਮੇਰੀ ਮੌਤ ਦੇ ਜ਼ਿੰਮੇਵਾਰ ਇਹ ਇਨਸਾਨ ਮਨੀ, ਇਹਦੇ ਡੈਡੀ, ਮੰਮੀ, ਭੈਣ ਭਰਾ ਇਹ ਸਾਰੇ ਆ, ਕਿਉਂਕਿ ਇਹਦੇ ਘਰਦਿਆਂ ਨੇ ਜਦੋਂ ਮੈਨੂੰ ਆਪਣੇ ਘਰ ਰੱਖਿਆ ਸੀ, ਬੱਚਾ ਹੋਣ ਵਾਲਾ ਹੋ ਗਿਆ, ਉਦੋਂ ਨੀ ਇਹਨੇ ਬੇਦਖਲ ਕੀਤਾ ਸੀ। ਅੱਜ ਜੇ ਮੈਂ ਕੋਈ ਗੱਲ ਕਰਦੀ ਆਂ ਤੇ ਮੈਨੂੰ ਕਹਿੰਦੇ ਕਿ ਅਸੀਂ ਤਾਂ ਬੇਦਖਲ ਕੀਤਾ ਆਪਣਾ ਮੁੰਡਾ। ਇਹ ਸਾਰਿਆਂ ਨੇ ਮੈਨੂੰ ਇੰਨੇ ਟਾਈਮ ਤੋਂ ਆਪਣੇ ਘਰ ਇਹੀ ਰੱਖ ਕੇ ਮੈਨੂੰ ਪਾਗਲ ਬਣਾਇਆ, ਅੱਜ ਮੈਨੂੰ ਬਿਨਾਂ ਮੇਰੀ ਕਿਸੇ ਗਲਤੀ ਤੋਂ ਘਰੋਂ ਕੱਢ ਦਿੱਤਾ ਇਹਨੇ।
ਇਹਨਾਂ ਦੀ ਤੇ ਸਜ਼ਾ ਜ਼ਰੂਰ ਮਿਲੂਗੀ। ਅੱਜ ਮੇਰੇ ਨਾਲ ਕੀਤਾ ਇਹਨੇ ਸਾਰਾ ਟੱਬਰ ਨੀ ਮਿਲ ਕੇ ਕੱਲ੍ਹ ਨੂੰ ਕਿਸੇ ਹੋਰ ਨਾਲ ਕਰਨਗੇ। ਰਾਜਵੀਰ ਕੌਰ ਨੇ ਆਪਣੇ ਇੰਸਟਾਗ੍ਰਾਮ ਤੇ ਸਟੋਰੀ ਪਾ ਕੇ ਸਭ ਕੁਝ ਸ਼ੇਅਰ ਕੀਤਾ ਹੈ ਵੀ ਕੀ ਕੁਝ ਉਸਦੇ ਨਾਲ ਹੋ ਰਿਹਾ ਹੈ। ਤੇ ਤੁਸੀਂ ਕੀ ਕਹਿਣਾ ਚਾਹੋਗੇ ਇਸ ਦੇ ਬਾਰੇ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ।